Ready. Fight.
ਦਿਨ ਆਉਂਦਾ ਗਾ 11 ਫਰਵਰੀ 2020 ਦਾ। ਸੰਗਰੂਰ ਜ਼ਿਲ੍ਹਾ ਗਾ ਤੇ ਪਿੰਡ ਹੈਗਾ ਗਾ ਲਹਿਰਾ ਗਾਗਾ। ਮਤਲਬ ਵੀ ਸੁਨਸਾਨ ਜਗ੍ਹਾ ਸੀਗੀ ਤੇ ਉੱਥੇ ਕਿਸੇ ਬੰਦੇ ਨੂੰ ਲਾਸ਼ ਮਿਲਦੀ ਹੈ। ਲਾਸ਼ ਨੂੰ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਹੈਗਾ। ਪੁਲਿਸ ਆਉਂਦੀ ਹੈ ਜਦੋਂ, ਲਾਸ਼ ਦੀ ਸ਼ਨਾਖਤ ਕਰਦੀ ਹੈਗੀ। ਪੁਲਿਸ ਨੂੰ ਪਤਾ ਲੱਗਦਾ ਇਹ ਲਾਸ਼ ਸੀਗੀ ਅਮਨਦੀਪ ਸਿੰਘ ਉਰਫ ਹੈਪੀ ਦੀ, ਉਹਦੀ ਲਾਸ਼ ਸੀ। ਉਸ ਤੋਂ ਬਾਅਦ ਪੁਲਿਸ ਘਰੇ ਇਤਲਾਹ ਦਿੰਦੀ ਹੈਗੀ, ਹੈਪੀ ਦੇ ਘਰੇ ਇਤਲਾਹ ਦਿੱਤੀ ਜਾਂਦੀ ਹੈਗੀ। ਸਭ ਤੋਂ ਪਹਿਲਾਂ ਆਉਂਦੀ ਹੈ ਕਿ ਹੈਪੀ ਦੀ ਘਰ ਵਾਲੀ ਰਮਨਦੀਪ ਕੌਰ। ਪੁਲਿਸ ਵਾਲਿਆਂ ਕੋਲ ਰੋਈ, ਲਾਸ਼ ਕੋਲ ਬਹੁਤ ਰੋਈ ਉਹ। ਤੇ ਜਦੋਂ ਪਰ ਉਸ ਤੋਂ ਬਾਅਦ ਮਤਲਬ ਸੌਰੀ, ਲਾਸ਼ ਪੋਸਟਮਾਰਟਮ ਲਈ ਭੇਜ ਦਿੰਦੇ ਹੈਗੇ ਤੇ ਉਸ ਤੋਂ ਬਾਅਦ ਜਿਹੜੀ ਘਰ ਵਾਲੀ ਸੀਗੀ ਉਹ ਵਾਪਸ ਆਪਦੇ ਘਰੇ ਚਲੀ ਜਾਂਦੀ ਹੈਗੀ। ਹੁਣ ਇੱਥੋਂ ਤੱਕ ਕੇਸ ਜਮਾਂ ਸਿੰਪਲ ਜਾ ਰਿਹਾ ਸੀਗਾ। ਹੁਣ ਆ ਗਿਆ ਕੇਸ 'ਚ ਟਰਨ ਇੱਕ। ਉਹ ਉਹਦੇ ਘਰ ਤੋਂ ਬਿਆਨ ਲੈਂਦੇ ਆ ਪੁਲਿਸ। ਬਿਆਨ 'ਤੇ ਇਹ ਆਉਂਦਾ ਗਾ ਜਿਹੜੀ ਮਤਲਬ ਵੀ ਜਿਹੜਾ ਹੈਪੀ ਸੀਗਾ ਉਹ ਮਹੀਨਾ ਕੁ ਪਹਿਲਾਂ ਜੇਲ੍ਹ 'ਚ ਸੀਗਾ। ਜੇਲ੍ਹ 'ਚ ਜਾਣ ਦਾ ਕਾਰਨ ਉਹਦਾ ਇਹ ਸੀਗਾ, ਉਹਦਾ ਮਤਲਬ ਪ੍ਰਾਪਰਟੀ ਦਾ ਕੰਮ ਸੀਗਾ ਤੇ ਕਿਸੇ ਨਾਲ ਹੈਪੀ ਨੇ ਠੱਗੀ ਮਾਰੀ ਸੀਗੀ। ਠੱਗੀ ਦੇ ਚੱਲਦਿਆਂ ਉਹ ਜੇਲ੍ਹ 'ਚ ਚਲਾ ਗਿਆ ਤੇ ਘਰਦਿਆਂ ਨੂੰ ਇਹ ਲੱਗਦਾ ਸੀਗਾ ਵੀ ਇਹਦਾ ਜਿਹੜਾ ਕਿਸੇ ਨਾਲ ਕੋਈ ਰੰਜਿਸ਼ ਕੱਢ ਗਿਆ ਇਹਦੇ ਨਾਲ ਆਪਦੀ, ਤੇ ਤਾਂ ਕਰਕੇ ਉਹਨੂੰ ਸੁਨਸਾਨ ਜਗ੍ਹਾ 'ਤੇ ਲਿਜਾ ਕੇ, ਜਿੱਥੇ ਪਤਾ ਲੱਗਦਾ ਸੀਗਾ ਵੀ ਇੱਥੇ ਕੋਈ ਨਹੀਂ ਆਉਂਦਾ, ਹਜੇ ਕੰਮ ਚੱਲ ਰਿਹਾ ਸੀਗਾ ਪਲਾਟਾਂ ਦਾ, ਤੇ ਉੱਥੇ ਜਾ ਕੇ ਉਹਨੂੰ ਮਤਲਬ ਵੀ ਮਾਰਤਾ। ਹਜੇ ਤੱਕ ਵੀ ਕੇਸ ਸਿੰਪਲ ਸੀਗਾ। ਹੁਣ ਆਊਗਾ ਕੇਸ 'ਚ ਟਰਨ। ਜਦੋਂ ਮਤਲਬ ਵੀ 2 ਕੁ ਦਿਨ ਲੰਘ ਜਾਂਦੇ ਹੈਗੇ, 2 ਕੁ ਦਿਨ ਲੰਘਣ ਤੋਂ ਬਾਅਦ ਹੈਪੀ ਦੀ ਮਾਸੀ ਦੀ ਨੂੰਹ ਜਾਂਦੀ ਹੈਗੀ ਥਾਣੇ 'ਚ। ਉਹ ਥਾਣੇ 'ਚ ਜਾ ਕੇ ਇੱਕੋ ਗੱਲ ਕਹਿੰਦੀ ਹੈ ਕਿ ਵੀ ਮੈਨੂੰ ਪਤਾ ਕਿਹਨੇ ਮਾਰਿਆ ਹੈਗਾ, ਇਹ ਮਾਰਿਆ ਹੈਗਾ ਮੇਰੇ ਘਰ ਵਾਲੇ ਮਲਕੀਤ ਸਿੰਘ ਨੇ। ਇਹ ਗੱਲ ਕਹਿ ਰਹੀ ਹੈਗੀ ਹੈਪੀ ਦੀ ਮਾਸੀ ਦੀ ਨੂੰਹ, ਜਿਹਦਾ ਨਾਮ ਸੀਗਾ ਹਰਪ੍ਰੀਤ ਕੌਰ। ਹਰਪ੍ਰੀਤ ਕੌਰ ਕਹਿੰਦੀ ਮੇਰੇ ਘਰ ਵਾਲੇ ਮਲਕੀਤ ਸਿੰਘ ਨੇ ਮਾਰਿਆ ਹੈਗਾ ਹੈਪੀ ਨੂੰ। ਉਸ ਤੋਂ ਬਾਅਦ ਫਿਰ ਪੁਲਿਸ ਮਤਲਬ ਵੀ ਪੁੱਛਦੀ ਹੈ ਵੀ ਕਿਉਂ ਮਾਰਿਆ ਹੋ ਸਕਦਾ, ਵੀ ਕਾਰਨ ਦੱਸੋ। ਉਹ ਕਾਰਨ ਦੱਸਦੀ ਹੈ ਕਿ ਵੀ ਜਿਹੜੇ ਮੇਰੇ ਘਰ ਵਾਲੇ ਦੇ ਸੰਬੰਧ ਸੀਗੇ ਉਹਦੀ ਰਮਨਦੀਪ ਕੌਰ ਨਾਲ। ਹੁਣ ਇੱਥੇ ਇੱਕ ਮਾਸੀ ਦਾ ਮੁੰਡਾ ਸੰਬੰਧ ਬਣਾ ਰਿਹਾ ਹੈਗਾ, ਦੇਖੋ ਤੁਸੀਂ। ਉਸ ਤੋਂ ਬਾਅਦ ਉਹ ਜਦੋਂ ਪੁਲਿਸ ਮਲਕੀਤ ਸਿੰਘ ਨੂੰ ਚੱਕ ਕੇ ਲਿਆਉਂਦੀ ਹੈਗੀ, ਰਮਨਦੀਪ ਕੌਰ ਨੂੰ ਵੀ ਲੈ ਆਉਂਦੀ ਹੈਗੀ, ਤੇ ਫਿਰ ਦੋਵੇਂ ਮਤਲਬ ਵੀ ਸੱਚ, ਸਾਰਾ ਕੁਝ ਸੱਚ ਦੱਸ ਦਿੰਦੇ ਹੈਗੇ। ਰਮਨਦੀਪ ਕੌਰ ਕਹਿੰਦੀ ਜਦੋਂ ਇਹ ਜੇਲ੍ਹ 'ਚ ਜਾ ਵੜਿਆ ਸੀਗਾ ਮੇਰੇ ਘਰ ਵਾਲਾ ਹੈਪੀ, ਜੇਲ੍ਹ 'ਚ ਜਾਣ ਤੋਂ ਬਾਅਦ ਕਹਿੰਦੀ ਮੈਨੂੰ ਵੀ ਇਕੱਲੀ ਰਹਿ ਗਈ ਸੀਗੀ ਮੈਂ, ਤੇ ਮੈਨੂੰ ਕੋਈ ਪਤੀ ਦਾ ਸੁੱਖ ਨਹੀਂ ਮਿਲ ਰਿਹਾ ਸੀਗਾ, ਤੇ ਤਾਂ ਕਰਕੇ ਇਹਦਾ ਮਲਕੀਤ ਸਿੰਘ ਦਾ ਸਾਡੇ ਘਰੇ ਆਉਣਾ ਜਾਣਾ ਸੀਗਾ, ਤੇ ਤਾਂ ਕਰਕੇ ਵੀ ਕਹਿੰਦੇ ਅਸੀਂ ਗੱਲਾਂ ਕਰਨ ਲੱਗ ਗਏ। ਗੱਲਾਂ ਕਰਦੇ ਕਰਦੇ ਸਾਨੂੰ ਦੋਵਾਂ ਨੂੰ ਪਿਆਰ ਹੋ ਗਿਆ ਇੱਕ ਦੂਜੇ ਨਾਲ, ਮਲਕੀਤ ਸਿੰਘ ਤੇ ਰਮਨਦੀਪ ਕੌਰ ਨੂੰ। ਤੇ ਉਸ ਤੋਂ ਬਾਅਦ ਕਿ ਪਿਆਰ ਹੋਣ ਤੋਂ ਬਾਅਦ ਅਸੀਂ ਇੱਕ ਦੂਜੇ ਨਾਲ ਸੰਬੰਧ ਵੀ ਬਣਾਏ ਜਿਸਮਾਨੀ। ਜਿਸਮਾਨੀ ਸੰਬੰਧ ਬਣਾਉਣ ਤੋਂ ਬਾਅਦ ਮੈਨੂੰ ਇਹ ਲੱਗਿਆ ਵੀ ਜਿਹੜਾ ਇਹਨੇ ਸੁੱਖ ਦੇ ਦਿੱਤਾ ਮੈਨੂੰ ਮਲਕੀਤ ਸਿੰਘ ਨੇ, ਉਹ ਮੇਰੇ ਘਰ ਵਾਲਾ ਨਹੀਂ ਦੇ ਰਿਹਾ ਸੀਗਾ, ਵੀ ਮੈਨੂੰ ਹੋਰ ਕਿਤੋਂ ਸੁੱਖ ਨਹੀਂ ਮਿਲਣਾ ਜਿਹੜਾ ਮਲਕੀਤ ਸਿੰਘ ਤੋਂ ਸੁੱਖ ਮਿਲ ਰਿਹਾ ਸੀਗਾ। ਤੇ ਇਹ ਸ਼ਬਦ ਕਹਿ ਰਹੀ ਹੈ ਰਮਨਦੀਪ ਕੌਰ। ਉਸ ਤੋਂ ਬਾਅਦ ਕਹਿੰਦੀ ਫਿਰ ਮੈਨੂੰ ਆਦਤ ਪੈ ਗਈ ਇਹਦੀ, ਮਲਕੀਤ ਸਿੰਘ ਦੀ। ਆਦਤ ਪੈਣ ਤੋਂ ਬਾਅਦ ਜਦੋਂ ਇਹ ਵਾਪਸ ਆਇਆ, ਮਲਕੀਤ ਸਿੰਘ ਆਪਦੇ ਘਰੇ ਜਾਣ ਲੱਗਾ ਤੇ ਉਹਦੀ ਮਲਕੀਤ ਸਿੰਘ ਦੀ ਜਿਹੜੀ ਘਰ ਵਾਲੀ ਸੀਗੀ ਹਰਪ੍ਰੀਤ ਕੌਰ, ਉਹਨੂੰ ਸ਼ੱਕ ਹੋ ਗਿਆ ਮਲਕੀਤ ਸਿੰਘ 'ਤੇ, ਤੇ ਉਹ ਵੀ ਉਹਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜੇ ਇਹਦੇ ਸੰਬੰਧ ਆ ਉਹ ਉਹਦੇ ਨਾਲ ਆ ਗਏ, ਰਮਨਦੀਪ ਕੌਰ ਨਾਲ, ਤਾਂ ਕਰਕੇ ਮੇਰੇ ਨਾਲ ਇਹ ਰਾਤਾਂ ਨੂੰ ਨਹੀਂ ਟਿਕਦਾ ਗਾ, ਰਾਤ ਮੇਰੇ ਨਾਲ ਨਹੀਂ ਮਨਾਉਂਦਾ ਗਾ। ਹਰਪ੍ਰੀਤ ਕੌਰ ਕਹਿੰਦੀ ਪੁਲਿਸ ਵਾਲਿਆਂ ਨੂੰ ਕਹਿੰਦੀ, ਉਸ ਤੋਂ ਬਾਅਦ ਕਹਿੰਦੀ ਜੇ ਸਿੱਧਾ ਮੈਨੂੰ ਸ਼ੱਕ ਸੀਗਾ ਵੀ ਇਹਦੇ ਸੰਬੰਧ ਆ ਰਮਨਦੀਪ ਕੌਰ ਨਾਲ। ਉਸ ਤੋਂ ਬਾਅਦ ਕਹਿੰਦੀ ਮੈਨੂੰ ਬਹੁਤ ਰੋਕਿਆ ਟੋਕਿਆ ਵੀ ਇਹ ਨਹੀਂ ਰੁਕਿਆ ਸੀਗਾ। ਫਿਰ ਕਹਿੰਦੀ ਜਦੋਂ ਇਹ ਮਤਲਬ ਵੀ Happy ਵਾਪਸ ਆਇਆ ਆਪਦੇ ਪਿੰਡ ਜੇਲ੍ਹ ਤੋਂ, ਜੇਲ੍ਹ ਤੋਂ ਆਉਣ ਤੋਂ ਬਾਅਦ ਵੀ ਇਹ ਆਪਸ 'ਚ ਮਿਲਦੇ ਰਹੇ ਅਤੇ ਇੱਕ ਦਿਨ ਪਤਾ ਲੱਗ ਗਿਆ Happy ਨੂੰ। Happy ਨੇ ਹੁਣ ਰੰਗੇ ਹੱਥੀਂ ਫੜ ਲਈ ਸੀਗੀ ਆਪਦੀ ਘਰ ਵਾਲੀ ਆਪਦੇ ਮਾਸੀ ਦੇ ਮੁੰਡੇ ਨਾਲ। ਦੇਖੋ ਤੁਸੀਂ ਕੀ ਕੁਛ ਹੋ ਰਿਹਾ ਇਸ ਦੁਨੀਆ 'ਚ। ਉਹਨੇ ਰੰਗੇ ਹੱਥੀਂ ਫੜ ਲਈ ਅਤੇ ਰੰਗੇ ਹੱਥੀਂ ਫੜਨ ਤੋਂ ਬਾਅਦ ਉਹਨੇ ਮਤਲਬ ਵੀ Happy ਉਹਨੂੰ ਮਲਕੀਤ ਸਿੰਘ ਨੂੰ ਬਹੁਤ ਗਾਲਾਂ ਦਿੱਤੀਆਂ, ਕੁੱਟਿਆ ਮਾਰਿਆ ਵੀ, ਅਤੇ ਉਸ ਤੋਂ ਬਾਅਦ ਉਹਨੂੰ ਘਰੋਂ ਭਜਾ ਤਾ ਅਤੇ ਆਪਦੀ ਘਰ ਵਾਲੀ ਨੂੰ ਇਹ ਕਹਿ ਤਾ ਵੀ ਜੇ ਤੂੰ ਇਹਨੂੰ ਅੱਜ ਤੋਂ ਬਾਅਦ ਮਿਲੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਅਤੇ ਇਹ ਗੱਲ ਜਿਹੜੀ ਮਲਕੀਤ ਸਿੰਘ ਨੂੰ ਮਤਲਬ ਰੜਕੀ। ਮਲਕੀਤ ਸਿੰਘ ਨੂੰ ਪਤਾ ਸੀਗਾ ਵੀ ਇਹਦੇ ਜਿਹੜੇ ਵੈਰ ਵਿਰੋਧ ਆ ਚੱਲਦੇ ਹੈਗੇ ਅਤੇ ਲੋਕਾਂ ਨਾਲ, ਅਤੇ ਮੈਂ ਵਿੱਚ ਫਾਇਦਾ ਚੱਕ ਲੈਂਦਾ ਗਾ। ਹੁਣ ਦਿਨ ਆਉਂਦਾ ਗਾ ਉਹੀ 11 ਫਰਵਰੀ ਦਾ 2020 ਦਾ, ਸਿਆਲਾਂ ਦੇ ਦਿਨ ਸੀਗੇ, 7:30 ਵਜੇ ਦਾ ਸ਼ਾਮ ਦਾ ਟਾਈਮ ਸੀਗਾ ਅਤੇ ਮਲਕੀਤ ਸਿੰਘ Happy ਨੂੰ ਫੋਨ ਕਰਦਾ ਗਾ। ਉਹ ਕਹਿੰਦਾ ਵੀ ਆਪਣਾ ਜਿਹੜਾ ਪੈਸਿਆਂ ਦਾ ਮਸਲਾ ਸੀਗਾ ਪੁਰਾਣਾ, ਆਪਾਂ ਉਹ ਮਤਲਬ ਸੁਲਝਾਉਣਾ ਮੈਂ ਆਪਦਾ, ਤੁਸੀਂ ਇੱਥੇ ਆ ਜਾਓ। ਇਹ ਮਲਕੀਤ ਸਿੰਘ ਨੇ Happy ਨੂੰ ਫੋਨ ਕਰਕੇ ਕਿਹਾ ਸੀਗਾ। ਤੇ ਹੁਣ 7:30 ਵਜੇ ਸੀਗੇ ਸ਼ਾਮ ਦੇ, ਸਿਆਲਾਂ ਦਾ ਦਿਨ ਸੀਗਾ, ਕੋਈ ਜਗ੍ਹਾ ਨਹੀਂ ਸੀਗੀ, ਸੁਨਸਾਨ ਜਗ੍ਹਾ 'ਤੇ ਸੱਦਿਆ ਅਤੇ ਉਹਦੇ ਉੱਤੇ ਮਲਕੀਤ ਸਿੰਘ ਦੇ ਲੋਈ ਲੈਤੀ ਸੀਗੀ, ਲੋਈ ਦੇ ਥੱਲੇ ਕੁਹਾੜੀ ਸੀਗੀ। ਉਸ ਤੋਂ ਬਾਅਦ Happy ਆਉਂਦਾ ਜਦੋਂ ਤੇ ਖਾਲੀ ਥਾਂ 'ਤੇ ਗੱਲਾਂ ਕਰਦੇ ਆ ਥੋੜ੍ਹਾ, ਉਹ ਗੱਲਾਂ ਕਰਨ ਤੋਂ ਬਾਅਦ ਜਦੋਂ ਉਹਨੂੰ ਮਲਕੀਤ ਸਿੰਘ ਨੂੰ ਪਤਾ ਲੱਗ ਗਿਆ ਹੁੰਦਾ ਵੀ ਹੁਣ ਮੈਂ ਮੌਕੇ ਦਾ ਫਾਇਦਾ ਚੱਕ ਸਕਦਾ ਹੈਗਾ, ਤਾਂ ਉਦੋਂ ਉਹਨੇ ਫਾਇਦਾ ਚੱਕ ਕੇ Happy 'ਤੇ ਵਾਰ ਕਰਤਾ। Happy ਦੇ ਸਿਰ 'ਤੇ ਵਾਰ ਕਰਨ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਇਹ ਹੁਣ ਮਰ ਗਿਆ, ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਟਿਕਾਣੇ ਲਾ ਤਾ ਉੱਥੇ ਅਤੇ ਆਪ ਘਰੇ ਭੱਜਿਆ। ਉਸ ਤੋਂ ਬਾਅਦ ਫਿਰ ਹੁਣ ਇਹ ਜਿਹੜੇ ਦੋਵੇਂ ਫੜੇ ਗਏ ਸੀਗੇ ਮਲਕੀਤ ਸਿੰਘ ਅਤੇ ਰਮਨਦੀਪ ਕੌਰ ਵੀ, ਅਤੇ ਪਰ ਹੁਣ ਇੱਥੇ ਰਮਨਦੀਪ ਕੌਰ ਇਹ ਕਹਿੰਦੀ ਹੈਗੀ ਵੀ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਮੇਰੇ ਘਰ ਵਾਲੇ ਨੂੰ ਮਾਰ ਦੂਗਾ, ਵੀ ਨਹੀਂ ਇਹਨੇ ਮੇਰੇ ਕੋਲ ਕੋਈ ਗੱਲ ਕੀਤੀ ਹੈਗੀ ਇੱਦਾਂ ਦੀ ਵੀ ਮੈਂ ਤੇਰੇ ਘਰ ਵਾਲੇ ਨੂੰ ਮਾਰਨ ਜਾਂਦਾ ਗਾ। ਅਤੇ ਹੁਣ ਜਿਹੜੇ ਇਹ ਬਿਆਨ ਦਿੱਤੇ ਸੀਗੇ ਉਹਨੇ ਰਮਨਦੀਪ ਕੌਰ ਨੇ ਆਪ ਖੁਦ, ਅਤੇ ਮਲਕੀਤ ਸਿੰਘ ਨੇ ਕੋਈ ਬਿਆਨ ਨਹੀਂ ਦਿੱਤੇ। ਪੁਲਿਸ ਨੇ ਮਤਲਬ ਦੋਨਾਂ ਨੂੰ ਹਿਰਾਸਤ 'ਚ ਲਿੱਤਾ ਸੀ, ਜੇਲ੍ਹ 'ਚ ਭੇਜ ਦਿੱਤਾ ਸੀਗਾ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਕਹਾਣੀ 'ਚ ਮਤਲਬ ਵੀ ਅੱਜ ਬਹੁਤ ਕੁਛ ਸੀਗਾ ਅੱਜ ਦੀ ਕਹਾਣੀ 'ਚ, ਕਿਵੇਂ ਰਿਸ਼ਤਿਆਂ ਦੀ ਰਿਸ਼ਤੇ ਤਾਰੋ ਤਾਰ ਹੋ ਰਹੇ ਨੇ ਅੱਜ ਕੱਲ੍ਹ। ਮਾਸੀ ਦਾ ਮੁੰਡਾ, ਸਕੀ ਮਾਸੀ ਦਾ ਮੁੰਡਾ ਸੰਬੰਧ ਬਣਾ ਰਿਹਾ ਹੈਗਾ, ਕੀ ਕਿਸੇ ਤੋਂ ਕੋਈ ਯਕੀਨ ਕਰ ਜੂਗਾ? ਮਤਲਬ ਆਪਦੇ ਘਰਦਿਆਂ ਦਾ ਖਿਆਲ ਰੱਖੋ ਅਤੇ ਆਪਦਾ ਖਿਆਲ ਰੱਖੋ। ਧੰਨਵਾਦ ਅੱਜ ਦੀ ਵੀਡੀਓ ਸੁਣਨ ਲਈ। ਜੇ ਚੰਗੀ ਲੱਗੀ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ।